ਉੱਨੀ ਸੌ ਪਚਾਸੀ ਤੋਂ ਮੈਂ ਇਸ ਪ੍ਰੋਫੈਸ਼ਨ ਦੇ ਵਿੱਚ ਹੈਗਾ, ਪਰ ਉਦੋਂ ਤੋਂ ਲੈ ਕੇ ਹੁਣ ਤੱਕ ਵੀ ਦੇਖਿਆ ਕਿ ਜਿੰਨਾ ਵੀ ਮੈਡੀਕਲ ਪ੍ਰੋਫੈਸ਼ਨ ਆ, ਉਹ ਸਾਰਾ ਮਟੀਰੀਅਲਿਸਟਿਕ ਹੋ ਗਿਆ, ਕਿ ਪੈਸ ਮਨੀ ਮਾਈਂਡਡ ਹੋ ਗਿਆ ਸਾਰਾ।
ਸਿਰਫ ਆ ਜਿਹੜੀ ਸੇਵਾ ਹੈ, ਤੁਸੀਂ ਸਿਰਫ ਆਸ਼ਰਮ ਤੱਕ ਕਰਦੇ ਹੋ ਜਾਂ ਬਾਹਰ ਵੀ ਕਰਦੇ ਹੋ?
ਨਹੀਂ, ਸਾਡੀਆਂ ਸਰਵਿਸਿਜ਼ ਨੇ ਜਿਹੜੀਆਂ ਜੀ ਆਮ ਪਬਲਿਕ ਲਈ ਵੀ ਖੁੱਲ੍ਹੀਆਂ ਨੇ, ਕੋਈ ਵੀ ਸਾਡੇ ਕੋਲੇ ਆ ਸਕਦਾ, ਅਸੀਂ ਉਹਨੂੰ ਫ੍ਰੀ ਦਵਾਈ ਦਿੰਦੇ ਹਾਂ ਔਰ ਆਸ਼ਰਮ ਵੱਲੋਂ ਸਾਰੀ ਮੈਡੀਸਿਨ ਆ ਜਿਹੜੀ ਜਾਂ ਡੋਨਰਾਂ ਵੱਲੋਂ ਜਾਂ ਆਸ਼ਰਮ ਵੱਲੋਂ ਪ੍ਰੋਵਾਈਡ ਕੀਤੀ ਜਾਂਦੀ ਹੈ। ਮੇਰੇ ਵੱਲੋਂ ਕੋਈ ਪੈਸਾ ਨਹੀਂ ਲਿਆ ਜਾਂਦਾ ਇਹਦਾ ਅਤੇ ਨਾ ਹੀ ਅਸੀਂ ਕਿਸੇ ਮਰੀਜ਼ ਕੋਲੋਂ ਕੋਈ ਪੈਸਾ ਚਾਰਜ ਕਰਦੇ ਹਾਂ ਇਹਦਾ, ਕਿਉਂਕਿ ਸੇਵਾ ਭਾਵਨਾ ਵਾਲਾ ਕਿੱਤਾ ਹੈ। ਇਹਦੇ 'ਚ ਸੇਵਾ ਲਈ ਆਉਣਾ ਚਾਹੀਦਾ ਲੋਕਾਂ ਨੂੰ, ਨਾ ਕਿ ਪੈਸਾ ਮੁ- ਮੁੱਖ ਰੱਖ ਕੇ ਪੈਸਾ ਕਮਾਉਣ ਲਈ ਇਹਦੇ ਵਿੱਚ ਕੰਮ ਕਰਨਾ ਚਾਹੀਦਾ।
ਆਪਣਾਪਣ ਲੱਗਦਾ ਕਿ ਪੈਸੇ ਤਾਂ ਨਹੀਂ ਲਿੱਤੇ, ਪਰ ਇੱਕ ਲੋਕਾਂ ਨੂੰ ਐਂ ਵੀ ਲੱਗਦਾ ਕਿ ਅਹਿਸਾਨ ਕਰਤਾ।
ਕੋਈ ਅਹਿਸਾਨ ਨਹੀਂ ਹੈਗਾ, ਆਪਣੇ ਮਨ ਦੀ ਸੰਤੁਸ਼ਟੀ ਲਈ ਕੰਮ ਕਰਦੇ ਹਾਂ। ਮੈਂ ਜਿੰਨਾ ਵੀ ਕੰਮ ਕਰਦਾ, ਮੈਂ ਅਤੇ ਮੇਰਾ ਪਰਿਵਾਰ ਇਹਦੇ ਤੋਂ ਸੰਤੁਸ਼ਟ ਹਾਂ, ਅਸੀਂ ਸਾਰੇ ਖੁਸ਼ ਹਾਂ।
The city headlines ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਨੇਹਾ ਮਲਿਕ ਸਵਾਗਤ ਕਰਦੀ ਹਾਂ। ਅੱਜ ਦੀ ਵੀਡੀਓ ਜਿਹੜੀ ਹੈ ਤੁਹਾਡੇ ਲਈ ਬਹੁਤ ਜ਼ਿਆਦਾ ਖਾਸ ਹੋਣ ਵਾਲੀ ਹੈ। ਜੇ ਆਪਾਂ ਗੱਲ ਕਰੀਏ ਡਾਕਟਰਾਂ ਦੀ, ਤਾਂ ਜਿਹੜੇ ਡਾਕਟਰ ਦੀ ਫੀਸ ਹੈ ਦਵਾਈਆਂ ਨਾਲੋਂ ਜ਼ਿਆਦਾ ਮਹਿੰਗੀ ਹੈ, ਕਿਉਂਕਿ ਇੱਕ ਡਾਕਟਰ ਦੀ ਫੀਸ ਜਿਹੜੀ ਹੈ ਪੰਜ ਸੌ ਤੋਂ ਸਟਾਰਟ ਹੋ ਜਾਂਦੀ ਹੈ ਤੇ ਅੱਠ ਸੌ, ਹਜ਼ਾਰ, ਬਾਰਾਂ ਸੌ ਤੱਕ ਪਹੁੰਚ ਜਾਂਦੀ ਹੈ। ਪਰ ਅੱਜ ਸਾਡੇ ਨਾਲ ਇੱਕ ਇੱਦਾਂ ਦੇ ਡਾਕਟਰ ਮੌਜੂਦ ਹੈ ਜਿਨ੍ਹਾਂ ਦੀ ਨਾ ਤਾਂ ਕੋਈ ਫੀਸ ਹੈ, ਈਵਨ ਜਦੋਂ ਦਵਾਈ ਦਿੰਦੇ ਨਾ ਹੀ ਕੋਈ ਪੈਸਾ ਲੈਂਦੇ ਨੇ। ਤੇ ਸਾਡੇ ਨਾਲ ਡਾਕਟਰ ਬੀ ਐਸ ਢਿੱਲੋਂ ਜੀ ਮੌਜੂਦ ਹੈ, ਜੋ ਕਿ ਬਿਲਕੁਲ ਹੀ ਮੁਫਤ ਜਿਹੜੀ ਹੈ ਸੇਵਾ ਇਹਨਾਂ ਵੱਲੋਂ ਕੀਤੀ ਜਾ ਰਹੀ ਹੈ। ਤਾਂ ਸਾਰੀ ਗੱਲਬਾਤ ਕਰਦੇ ਤੇ ਤੁਹਾਡੇ ਤੱਕ ਪਹੁੰਚਾਉਂਦੇ ਹਾਂ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਮੇਰਾ ਸਵਾਲ ਹੀ ਇਹੀ ਰਹੂਗਾ ਜੀ, ਤੇ ਡਾਕਟਰ ਦੀ ਆਪਾਂ ਗੱਲ ਕਰੀਏ, ਉਹਨਾਂ ਦੀ ਫੀਸ ਹੀ ਜਿਹੜੀ ਹੈ ਪੰਜ ਸੌ ਤੋਂ ਸਟਾਰਟ ਹੋ ਜਾਂਦੀ ਹੈ, ਹਜ਼ਾਰ ਹਜ਼ਾਰ, ਬਾਰਾਂ ਬਾਰਾਂ ਸੌ ਤੱਕ ਚੱਲ ਜਾਂਦੀ ਹੈ। ਆਮ ਆਦਮੀ ਜਿਹੜਾ ਹੈ ਕਿ ਮੈਡੀਸਨ ਤੋਂ ਜ਼ਿਆਦਾ ਮਹਿੰਗੀ ਕਹਿੰਦਾ ਆ ਕਿ ਡਾਕਟਰ ਦੀ ਫੀਸ ਹੈ, ਫਿਰ ਤੁਸੀਂ ਫ੍ਰੀ ਦੇ ਵਿੱਚ ਕਿੱਦਾਂ ਸੇਵਾ ਕਰ ਰਹੇ ਹੋ?
ਮੈਂ ਜਦੋਂ ਮੈਡੀਕਲ ਪ੍ਰੋਫੈਸ਼ਨ ਨੂੰ ਅਡੋਪਟ ਕੀਤਾ ਸੀਗਾ ਜੀ, ਉਦੋਂ ਹੀ ਮੇਰੇ ਮਨ ਦੇ ਵਿੱਚ ਵਿਚਾਰ ਸੀ ਵੀ ਮੈਂ ਫ੍ਰੀ ਸੇਵਾ ਕਰਾਂਗਾ।
ਜੀ।
ਉੱਨੀ ਸੌ ਪਚਾਸੀ ਤੋਂ ਮੈਂ ਇਸ ਪ੍ਰੋਫੈਸ਼ਨ ਦੇ ਵਿੱਚ ਹੈਗਾ, ਪਰ ਉਦੋਂ ਤੋਂ ਲੈ ਕੇ ਹੁਣ ਤੱਕ ਵੀ ਦੇਖਿਆ ਕਿ ਜਿੰਨਾ ਵੀ ਮੈਡੀਕਲ ਪ੍ਰੋਫੈਸ਼ਨ ਆ, ਉਹ ਸਾਰਾ ਮਟੀਰੀਅਲਿਸਟਿਕ ਹੋ ਗਿਆ, ਕਿ ਪੈਸ ਮਨੀ ਮਾਈਂਡਡ ਹੋ ਗਿਆ ਸਾਰਾ। ਬਹੁਤ ਤਰ੍ਹਾਂ ਦੇ ਮਤਲਬ ਇਸ ਦੇ ਵਿੱਚ ਜੋ ਵੀ ਆ ਉਤਰਾਅ ਚੜ੍ਹਾਅ ਦੇਖੇ ਆ ਮੈਂ ਇੰਨੀ ਉਮਰ ਦੇ ਵਿੱਚ, ਇੰਨੀ ਆਪਣੇ ਤਜਰਬੇ ਦੇ ਵਿੱਚ, ਕਿ ਸੇਵਾ ਨਾਲੋਂ ਜਿਹੜਾ ਪੈਸਾ ਜਿਹੜਾ ਉਹ ਪ੍ਰਧਾਨ ਹੋ ਗਿਆ ਇਸ ਪ੍ਰੋਫੈਸ਼ਨ ਦੇ ਵਿੱਚ। ਬਟ ਮੈਂ ਜੋ ਪਹਿਲਾਂ ਹੀ ਪ੍ਰਣ ਕੀਤਾ ਸੀਗਾ, ਮੈਂ ਆਪਣੀ ਪੜ੍ਹਾਈ ਕੀਤੀ ਸਾਰੀ, ਉਸ ਤੋਂ ਬਾਅਦ ਵੱਖ-ਵੱਖ ਹਸਪਤਾਲਾਂ ਦੇ ਵਿੱਚ ਸੇਵਾ ਕੀਤੀ ਹੈ।
ਹਾਂ।
ਇਸ ਵੇਲੇ ਮੈਂ ਨਿਸ਼ਕਾਮ ਬਿਰਧ ਆਸ਼ਰਮ ਬੀਲੇ ਦੇ ਵਿੱਚ ਆਪਣੀ ਡਿਸਪੈਂਸਰੀ ਆ ਜੋ ਨਿਸ਼ਕਾਮ ਆਸ਼ਰਮ ਦੇ ਸਹਿਯੋਗ ਦੇ ਨਾਲ ਚਲਾਉਂਦਾ, ਜਿੱਥੇ ਸਾਡੇ ਕੋਲੇ ਬਹੁਤ ਸਾਰੇ ਇਕਵਿਪਮੈਂਟ ਜੋ ਉਪਕਰਨ ਨੇ ਮੈਡੀਕਲ ਦੇ, ਆਕਸੀ ਆਕਸੀਜਨ ਕੰਸਨਟਰੇਟਰ ਵਗੈਰਾ ਸਾਰੇ ਉਹ ਮੌਜੂਦ ਨੇ, ਸਾਰੀਆਂ ਮੈਡੀਸਿਨ ਸਾਡੇ ਕੋਲੇ ਮੌਜੂਦ ਨੇ ਔਰ ਆਸ਼ਰਮ ਵੱਲੋਂ ਸਾਰੀ ਮੈਡੀਸਿਨ ਆ ਜਿਹੜੀ ਜਾਂ ਡੋਨਰਾਂ ਵੱਲੋਂ ਜਾਂ ਆਸ਼ਰਮ ਵੱਲੋਂ ਪ੍ਰੋਵਾਈਡ ਕੀਤੀ ਜਾਂਦੀ ਹੈ।
ਜੀ,
ਮੇਰੇ ਵੱਲੋਂ ਕੋਈ ਪੈਸਾ ਨਹੀਂ ਲਿਆ ਜਾਂਦਾ ਇਹਦਾ ਅਤੇ ਨਾ ਹੀ ਅਸੀਂ ਕਿਸੇ ਮਰੀਜ਼ ਕੋਲੋਂ ਕੋਈ ਪੈਸਾ ਚਾਰਜ ਕਰਦੇ ਹਾਂ ਇਹਦਾ।
ਅੱਛਾ, ਸਿਰਫ ਆ ਜਿਹੜੀ ਸੇਵਾ ਹੈ ਤੁਸੀਂ ਸਿਰਫ ਆਸ਼ਰਮ ਤੱਕ ਕਰਦੇ ਹੋ ਜਾਂ ਬਾਹਰ ਵੀ ਕਰਦੇ ਹੋ?
ਨਹੀਂ, ਸਾਡੀਆਂ ਸਰਵਿਸਿਜ਼ ਨੇ ਜਿਹੜੀਆਂ ਜੀ ਆਮ ਪਬਲਿਕ ਲਈ ਵੀ ਖੁੱਲ੍ਹੀਆਂ ਨੇ, ਕੋਈ ਵੀ ਸਾਡੇ ਕੋਲੇ ਆ ਸਕਦਾ, ਅਸੀਂ ਉਹਨੂੰ ਫ੍ਰੀ ਦਵਾਈ ਦਿੰਦੇ ਹਾਂ।
ਅੱਛਾ ਸਰ, ਇੱਕ ਇੱਕ ਸਵਾਲ ਹੋਰ, ਡਾਕਟਰ ਨੂੰ ਰੱਬ ਦਾ ਦਰਜਾ ਦਿੱਤਾ ਜਾਂਦਾ ਹੈ, ਪਰ ਅੱਜ ਕੱਲ੍ਹ ਜਿਹੜੇ ਆਮ ਲੋਕ ਨੇ ਉਹਨਾਂ ਦਾ ਕਹਿਣਾ ਹੈ ਕਿ ਡਾਕਟਰਾਂ ਨੇ ਇੱਕ ਵਪਾਰ ਸਟਾਰਟ ਕਰ ਲਿਆ, ਕਿਉਂਕਿ ਜਿਹੜੇ ਡਾਕਟਰ ਨੇ ਵਪਾਰੀ ਬਣਦੇ ਜਾ ਰਹੇ ਨੇ, ਉਹਨਾਂ ਦੇ ਵਿੱਚ ਰੇਸ ਜਿਹੜੀ ਆਪਸ ਦੇ ਵਿੱਚ ਲੱਗੀ ਹੋਈ ਹੈ, ਜੇ ਇਹ ਅੱਜ ਇੱਕ ਆਪਰੇਸ਼ਨ ਦੇ ਇੰਨੇ ਲੈ ਰਹੇ ਤਾਂ ਮੈਂ ਜਿਹੜਾ ਉਹਨਾਂ ਲਊਂਗਾ।
ਅਤੇ ਫਰੀ ਦੇਖਦੇ ਆ ਉਹਨੂੰ।
ਇੱਕ ਗੱਲ, ਇਸ ਗੱਲ ਤੋਂ ਤੁਸੀਂ ਕਿੰਨਾ ਕੁ ਐਗਰੀ ਕਰਦੇ ਹੋ?
ਦੇਖੋ ਜੀ, ਹੁਣ ਸਾਰੇ ਬੰਦੇ ਮਾੜੇ ਨਹੀਂ ਹੁੰਦੇ। ਮੈਡੀਕਲ ਪ੍ਰੋਫੈਸ਼ਨ ਦੇ ਵਿੱਚ ਕੁਛ ਲੋਕ ਹੈ ਜਿਨ੍ਹਾਂ ਨੇ ਸਾਰਾ ਇਹ ਜੋ ਪ੍ਰੋਫੈਸ਼ਨ ਆ ਉਹਨੂੰ ਬਦਨਾਮ ਕਰਤਾ।
ਜੀ।
ਬਹੁਤ ਚੰਗੀਆਂ ਸੇਵਾਵਾਂ ਦੇਣ ਵਾਲੇ ਵੀ ਡਾਕਟਰ ਸਾਡੇ ਕੋਲ ਮੌਜੂਦ ਨੇ, ਬਹੁਤ ਸਸਤੀਆਂ ਸੇਵਾਵਾਂ ਦੇਣ ਵਾਲੇ ਵੀ ਮੌਜੂਦ ਨੇ। ਮੈਂ ਜੇ ਨਾਮ ਲਵਾਂ ਤਾਂ ਬਹੁਤ ਜ਼ਿਆਦਾ ਹੋ ਜਾਣੇ। ਕੁਛ ਕੁ ਲੋਕਾਂ ਕਰਕੇ ਸਾਡਾ ਕਿੱਤਾ ਜਿਹੜਾ ਉਹ ਬਦਨਾਮ ਹੋ ਗਿਆ, ਜੋ ਕਿ ਇੱਕ ਗਲਤ ਗੱਲ ਹੈ, ਹੋਣਾ ਨਹੀਂ ਚਾਹੀਦਾ ਇਹ, ਕਿਉਂਕਿ ਸੇਵਾ ਭਾਵਨਾ ਵਾਲਾ ਕਿੱਤਾ ਹੈ, ਇਹਦੇ 'ਚ ਸੇਵਾ ਲਈ ਆਉਣਾ ਚਾਹੀਦਾ ਲੋਕਾਂ ਨੂੰ, ਨਾ ਕਿ ਪੈਸਾ ਮੁੱਖ ਰੱਖ ਕੇ ਪੈਸਾ ਕਮਾਉਣ ਲਈ ਇਹਦੇ ਵਿੱਚ ਕੰਮ ਕਰਨਾ ਚਾਹੀਦਾ।
ਜੀ, ਤੇ ਜਿਹੜੀ ਤੁਹਾਡੇ ਵੱਲੋਂ ਇਹ ਸੇਵਾ ਜਿਹੜੀ ਕੀਤੀ ਜਾ ਰਹੀ ਹੈ, ਤੇ ਇਸ ਸੇਵਾ ਕਰਕੇ ਇਹ ਸੇਵਾ ਕਰਕੇ ਮਨ ਨੂੰ ਕਿੰਨਾ ਕੁ ਜ਼ਿਆਦਾ ਮਤਲਬ ਸ਼ਾਂਤੀ ਮਿਲਦੀ ਹੈ, ਕਿ ਹੁੰਦਾ ਹੈ ਨਾ ਆਪਣਾਪਣ ਲੱਗਦਾ ਕਿ ਪੈਸੇ ਤਾਂ ਨਹੀਂ ਲਿੱਤੇ, ਪਰ ਇੱਕ ਲੋਕਾਂ ਨੂੰ ਐਂ ਵੀ ਲੱਗਦਾ ਕਿ ਅਹਿਸਾਨ ਕਰਤਾ। ਤੁਹਾਨੂੰ ਲੱਗਦਾ ਕਿ ਲੋਕਾਂ ਦੇ ਦਿਮਾਗ ਦੇ ਵਿੱਚ ਇਹ ਚੀਜ਼ ਹੋਊਗੀ?
ਨਹੀਂ, ਇਸ ਤਰ੍ਹਾਂ ਤਾਂ ਕੋਈ ਗੱਲ ਨਹੀਂ ਹੈਗੀ ਜੀ, ਕੋਈ ਅਹਿਸਾਨ ਨਹੀਂ ਹੈਗਾ। ਆਪਣੇ ਮਨ ਦੀ ਸੰਤੁਸ਼ਟੀ ਲਈ ਕੰਮ ਕਰਦੇ ਹਾਂ। ਮੈਂ ਜਿੰਨਾ ਵੀ ਕੰਮ ਕਰਦਾ, ਮੈਂ ਅਤੇ ਮੇਰਾ ਪਰਿਵਾਰ ਇਹਦੇ ਤੋਂ ਸੰਤੁਸ਼ਟ ਹਾਂ, ਅਸੀਂ ਸਾਰੇ ਖੁਸ਼ ਹਾਂ।
ਜੀ।
ਸਾਨੂੰ ਪੈਸਾ ਨਹੀਂ ਚਾਹੀਦਾ, ਸਾਨੂੰ ਲੋਕਾਂ ਦੀ ਆਸ਼ੀਰਵਾਦ ਚਾਹੀਦੇ ਨੇ। ਸੇਵਾ ਕਰਕੇ ਅਸੀਂ ਆਸ਼ੀਰਵਾਦ ਲੈਣਾ ਲੋਕਾਂ ਦਾ।
ਜੀ। ਸਰ, ਜਿਵੇਂ ਨਾ ਤੁਸੀਂ ਇੱਥੇ ਸੇਵਾ ਕਰ ਰਹੇ ਹੋ, ਫਿਰ ਘਰ ਦਾ ਖਰਚਾ ਕਿੱਦਾਂ ਮੈਨੇਜ ਹੁੰਦਾ ਹੈ ਜਾਂ ਫਿਰ ਤੁਹਾਡੀ ਆਪ ਦੀਆਂ ਜ਼ਰੂਰਤਾਂ ਨੇ ਉਹ ਕਿੱਦਾਂ ਪੂਰੀਆਂ ਹੁੰਦੀਆਂ ਨੇ?
ਮੇਰਾ ਬੇਟਾ ਬਾਹਰ ਕੈਲਗਰੀ ਆ, ਬਿਜ਼ਨਸ ਕਰਦਾ ਹੈ।
ਹੂੰ।
ਬੇਟੀ ਵੱਡੀ ਮੇਰੀ ਡੈਂਟਿਸਟ ਹੈ ਅਤੇ ਸਾਡੇ ਪਰਿਵਾਰ ਕੋਲ ਇੰਨੇ ਕੁ ਸਾਧਨ ਹੈਗੇ ਜਿਹਦੇ ਨਾਲ ਅਸੀਂ ਦੋ ਟਾਈਮ ਦੀ ਰੋਟੀ ਦਾ ਜਿਹੜਾ ਸਾਧਨ ਆ ਜਿਹੜਾ ਉਹ ਸਾਡਾ ਜੁਟ ਜਾਂਦਾ।
ਹੂੰ।
ਇਸ ਤੋਂ ਜ਼ਿਆਦਾ ਸਾਨੂੰ ਹੋਰ ਪੈਸੇ ਦੀ ਮੈਨੂੰ ਨਹੀਂ ਮਤਲਬ ਜ਼ਰੂਰਤ ਮਹਿਸੂਸ ਹੋਈ ਵੀ ਕਦੇ ਇਸ ਤੋਂ ਵੱਧ ਪੈਸਾ ਧਨ ਜੋੜ ਕੇ ਕਿਤੇ ਰੱਖਣਾ ਜਾਂ ਕਿਸੇ ਕੰਮ 'ਚ ਲੈ ਕੇ ਆਉਣਾ ਹੁੰਦਾ। ਸੇਵਾ ਹੀ ਸਾਡਾ ਤਾਂ ਧਨ ਹੈ ਸਾਰਿਆਂ ਨੂੰ ਵੱਡਾ।
ਜੀ।
ਹਾਂਜੀ।
ਜਿਵੇਂ ਤੁਸੀਂ ਸੇਵਾ ਕਰਦੇ ਹੋ, ਇੱਕ ਨਾ ਸੇਵਾ ਦਾ ਇੱਕ ਅਲੱਗ ਹੀ ਤਰੀਕਾ ਹੈ, ਕਿਉਂਕਿ ਅੱਜ ਕੱਲ੍ਹ ਜਿਵੇਂ ਡਾਕਟਰਸ ਦੀ ਆਪਾਂ ਗੱਲ ਕਰੀਏ, ਜੇ ਕਿਸੇ ਵੀ ਮੈਡੀਕਲ ਲਾਈਨ ਦੀ ਗੱਲ ਕਰੀਏ, ਬਹੁਤ ਜ਼ਿਆਦਾ ਕੋਸਟਲੀ ਹੈ, ਹਰ ਕੋਈ ਨਹੀਂ ਪ੍ਰੋਵਾਈਡ ਕਰ ਸਕਦਾ। ਪਰ ਤੁਹਾਡੇ ਵੱਲੋਂ ਜਿਹੜੀ ਇਹ ਸੇਵਾ ਕੀਤੀ ਜਾ ਰਹੀ ਹੈ, ਇਹ ਸੇਵਾ ਨੂੰ ਲੈ ਕੇ ਲੋਕ ਜਿਹੜੇ ਕੁਝ ਕਹਿੰਦੇ ਨੇ ਕਿ ਤੁਸੀਂ ਆਪਣੀ ਸਟੱਡੀ 'ਤੇ ਇੰਨਾ ਪੈਸਾ ਲਾਇਆ, ਕਿਉਂ ਫ੍ਰੀ ਦੇ ਵਿੱਚ ਇਲਾਜ ਕਰ ਰਹੇ ਹੋ, ਕਿਉਂ ਸੇਵਾ ਕਰ ਰਹੇ ਹੋ, ਕੁਝ ਇੱਦਾਂ ਦੇ ਹੁੰਦਾ ਹੈ?
ਨਹੀਂ, ਇਸ ਤਰ੍ਹਾਂ ਕੋਈ ਨਹੀਂ। ਭਾਵੇਂ ਕਿ ਜਿਹੜੀ ਮੈਡੀਕਲ ਸਿੱਖਿਆ ਕਾਫੀ ਮਹਿੰਗੀ ਹੋ ਗਈ ਆ, ਹਜੇ ਵੀ ਚੰਗੇ ਲੋਕ ਹੈਗੇ ਆ ਸਾਡੇ 'ਚ, ਪਰ ਜਦੋਂ ਬੱਚਾ ਸਾਡਾ ਲਾਇਕ ਹੋਊਗਾ ਉਹਨੂੰ ਮੈਡੀਕਲ ਸਿੱਖਿਆ ਕੋਈ ਬਹੁਤੀ ਮਹਿੰਗੀ ਨਹੀਂ ਲੱਗਦੀ। ਮਹਿੰਗੀ ਤਾਂ ਉਹਨਾਂ ਲੋਕਾਂ ਲਈ ਆ ਜਿ ਜਿਹੜੇ ਲੋਕ ਇਸ ਕਾਬਲ ਨਹੀਂ ਹੈ ਕਿ ਆਪਣੀ ਕਾਬਲੀਅਤ ਦੇ ਸਿਰ 'ਤੇ ਕਿਤੇ ਮੈਡੀਕਲ ਕਾਲਜਾਂ 'ਚ ਦਾਖਲਾ ਲੈ ਸਕਣ।
ਹੂੰ।
ਉਹਨਾਂ ਲੋਕਾਂ ਨੇ ਸਾਡੇ ਕਿੱਤੇ ਦੇ ਵਿੱਚ ਆ ਜਿਹੜਾ ਇਹ ਫਾਈਨੈਂਸ਼ੀਅਲ ਇੰਟ ਜਿਹੜੀ ਇੰਟਰੋਡਕਸ਼ਨ ਹੋਈ ਆ ਵੀ ਕਿੱਤਾ ਮੁਖੀ ਕਰ ਲਿਆ ਇਹਨੂੰ, ਪ੍ਰੋਫੈਸ਼ਨਲ ਬਣਾ ਲਿਆ ਜਾਂ ਵਪਾਰਕ ਮੁਖੀ ਪ੍ਰੋਫੈਸ਼ਨ ਬਣਾ ਲਿਆ, ਉਹਨਾਂ ਲੋਕਾਂ ਦੀਆਂ ਕਾਢਾਂ ਨੇ ਇਹ, ਕਿਉਂਕਿ ਪੈਸਾ ਲਗਾ ਕੇ ਪੈਸਾ ਕਮਾਉਣਾ ਵਪਾਰੀ ਲੋਕਾਂ ਦਾ ਕੰਮ ਆ, ਨਾ ਕਿ ਡਾਕਟਰਾਂ ਦਾ ਕੰਮ ਆ।
ਜੀ, ਤੁਸੀਂ ਨਿਸ਼ਕਾਮ ਆਸ਼- ਆਸ਼ਰਮ ਵੀ ਸੇਵਾ ਕਰਦੇ ਹੋ, ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਉੱਥੇ ਹੁੰਦੇ ਹੋ?
ਮੈਂ ਸਵੇਰੇ ਸਾਢੇ ਨੌ ਵਜੇ ਆ ਜਾਂਦਾ ਜੀ, ਇੱਕ ਵਜੇ ਤੱਕ ਇੱਥੇ ਹੁੰਦਾ ਅਤੇ ਇੱਕ ਵਜੇ ਤੱਕ ਸਾਰੇ ਬਜ਼ੁਰਗਾਂ ਦੀ ਦੇਖਭਾਲ ਕਰਦੇ ਹਾਂ।
ਜੀ।
ਸਾਰਿਆਂ ਦਾ ਬੀ ਪੀ ਸ਼ੂਗਰ ਚੈੱਕ ਹੁੰਦਾ, ਦਵਾਈਆਂ ਦਿੱਤੀਆਂ ਜਾਂਦੀਆਂ ਜਾਂ ਕਿਸੇ ਨੂੰ ਜੋ ਵੀ ਜਿਸ ਤਰ੍ਹਾਂ ਦਾ ਹੁੰਦਾ, ਕਿਸੇ ਦੇ ਟੈਸਟ ਕਰਾਉਣੇ ਹੁੰਦੇ ਉਹ ਅਸੀਂ ਬਾਹਰ ਹੋਸਪਿਟਲਾਂ ਦੇ ਨਾਲ ਸਾਡੇ ਮੱਕੜ ਸਾਹਿਬ ਟਾਈ ਅਪ ਹੈਗੇ ਆ, ਜਿਹੜੇ ਮੈਡੀਕਲ ਕੋਆਰਡੀਨੇਟਰ ਨੇ ਸਾਡੇ, ਅਤੇ ਉਹ ਕਰਵਾਉਂਦੇ ਆ ਸਾਰਾ ਉੱਥੇ, ਟੈਸਟ ਵਗੈਰਾ ਉੱਥੇ ਹੁੰਦੇ ਆ, ਮੈਡੀਸਨ ਜੋ ਉੱਥੇ ਡਾਇਗਨੋਜ਼ ਜੇ ਕੋਈ ਸਾਡੇ ਕੋਲੇ ਨਹੀਂ ਹੁੰਦੀ ਇੱਥੇ ਸਾਧਨਾ ਕਰਕੇ ਅਸੀਂ ਬਾਹਰੋਂ ਕਰਵਾ ਲੈਂਦੇ ਹਾਂ।
ਤੇ ਇੱਕ ਵਜੇ ਤੋਂ ਬਾਅਦ ਫਿਰ ਕਿਹੜੀ ਸੇਵਾ ਹੈ ਤੇ ਕਿੱਥੇ ਕਰਦੇ ਹੋ?
ਇੱਕ ਵਜੇ ਤੋਂ ਬਾਅਦ ਜੇ ਮੇਰਾ ਟਾਈਮ ਫਰੀ ਹੋਵੇ ਫਿਰ ਮੈਂ ਇੱਥੇ ਆਸ਼ਰਮ ਦੇ ਪ੍ਰਬੰਧ ਦੇ ਵਿੱਚ ਸੇਵਾਵਾਂ ਨਿਭਾਉਂਦਾ, ਜਾਂ ਕੋਈ ਆਪਣਾ ਪਰਿਵਾਰ ਦਾ ਪ੍ਰੋਗਰਾਮ ਹੁੰਦਾ, ਜਾਂ ਸਮਾਜ ਸੇਵਾ ਦੇ ਵਿੱਚ ਜਿੱਥੇ ਕਿਤੇ ਮੈਨੂੰ ਜ਼ਰੂਰਤ ਮਹਿਸੂਸ ਹੁੰਦੀ ਹੈ ਵੀ ਉੱਥੇ ਮੈਨੂੰ ਜਾਣਾ ਚਾਹੀਦਾ, ਮੈਂ ਉੱਥੇ ਜਾ ਕੇ ਸੇਵਾ ਕਰਦਾ।
ਅੱਛਾ, ਕਿਵੇਂ ਦਿਮਾਗ ਦੇ ਵਿੱਚ ਨਾ ਆਈਡੀਆ ਆਇਆ ਕਿ ਮੈਂ ਫ੍ਰੀ ਸੇਵਾ ਕਰਨੀ ਹੈ? ਕੁਝ ਇੱਦਾਂ ਦਾ ਤੁਹਾਡੇ ਨਾਲ ਵਾਪਰਿਆ ਕਿ ਜਿਹਨੂੰ ਦੇਖ ਕੇ ਕਿ ਹਾਂ, ਪੈਸੇ ਨਾਲੋਂ ਇਨਸਾਨ ਜ਼ਿਆਦਾ ਜ਼ਰੂਰੀ ਹੈ, ਇਨਸਾਨੀਅਤ ਹੋਣੀ ਚਾਹੀਦੀ ਹੈ, ਤਾਂ ਅੱਜ ਤੋਂ ਮੈਂ ਫ੍ਰੀ ਸੇਵਾ ਕਰਾਂਗਾ?
ਮੈਂ ਜਦੋਂ ਸ਼ੁਰੂਆਤ ਕੀਤੀ ਸੀ ਮੈਡੀਕਲ ਪ੍ਰੋਫੈਸ਼ਨ ਦੀ, ਉਦੋਂ ਮੈਂ ਇੱਕ ਚੈਰੀਟੇਬਲ ਹਸਪੀਟਲ ਤੋਂ ਕੀਤੀ ਸੀ।
ਹੂੰ
ਉੱਥੇ ਸਿਖਾਇਆ ਹੀ ਸਾਨੂੰ ਇਹ ਜਾਂਦਾ ਸੀ ਕਿ ਪੈਸੇ ਨਾਲੋਂ ਜ਼ਿਆਦਾ ਇਨਸਾਨੀਅਤ ਵੱਡੀ ਹੈ, ਇਨਸਾਨੀਅਤ ਦੀ ਸੇਵਾ ਹੀ ਸਭ ਤੋਂ ਵੱਡੀ ਹੈ, ਇਹੀ ਧਰਮ ਹੈ ਲੋਕਾਂ ਦਾ, ਇਹਦੇ ਨਾਲ ਹੀ ਪਰਮਾਤਮਾ ਦੀ ਖੁਸ਼ੀ ਮਿਲ ਸਕਦੀ ਹੈ।
ਬਿਲਕੁਲ।
ਉਦੋਂ ਤੋਂ ਹੀ ਜੋ ਮੈਂ ਸਿੱਖਿਆ ਗ੍ਰਹਿਣ ਕੀਤੀ ਆਪਣੇ ਉਸਤਾਦਾਂ ਤੋਂ, ਡਾਕਟਰ ਸਾਹਿਬਾਨਾਂ ਤੋਂ ਕਾਲਜ ਦੇ ਵਿੱਚ, ਉਹਦੇ 'ਤੇ ਮੈਂ ਪਹਿਰਾ ਦਿੰਦਾ ਆ ਰਿਹਾ।
ਅੱਜ ਦੇ ਟਾਈਮ ਦੇ ਵਿੱਚ ਲੱਗਦਾ ਹੈ ਕਿ ਇਨਸਾਨੀਅਤ ਨੂੰ ਲੋਕ ਭੁੱਲਦੇ ਹੋਏ ਨਜ਼ਰ ਆ ਰਹੇ ਤੇ ਪੈਸੇ ਨੂੰ ਅੱਗੇ ਰੱਖਦੇ ਹੋਏ ਨਜ਼ਰ ਆ ਰਹੇ ਨੇ।
ਹਾਂ ਜੀ, ਬਹੁਤ ਕੁਛ ਬਦਲ ਗਿਆ ਜੀ ਹੁਣ ਸਮੇਂ ਦੇ ਨਾਲ। ਤਕਰੀਬਨ ਹਰ ਵਪਾਰ ਦੇ ਵਿੱਚ ਪੈਸਾ ਪ੍ਰਧਾਨ ਹੋ ਗਿਆ। ਕੁਆਲਿਟੀ ਦਾ ਜਿਹੜਾ ਸਿਸਟਮ ਹੈ, ਸਰਵਿਸਿਜ਼ ਆਫ ਕੁਆਲਿਟੀ ਹੈ ਜਿਹੜੀ, ਉਹ ਕਾਫੀ ਡਾਊਨ ਹੋ ਗਈ ਆ। ਕੁਛ ਜਗ੍ਹਾ ਰਹਿ ਗਿਆ ਜਿੱਥੇ ਕਿ ਨੈਤਿਕ ਸੇਵਾਵਾਂ ਨੇ ਜਿਹੜੀਆਂ ਬੰਦੇ ਦੀਆਂ ਆਪਣੀਆਂ ਨੇ, ਮਤਲਬ ਨੈਤਿਕ ਜ਼ਿੰਮੇਵਾਰੀਆਂ ਨੇ ਨਿਭਾ ਰਿਹਾ ਕੋਈ। ਬਹੁਤ ਸਾਰੇ ਲੋਕ ਨੇ ਜਿਹੜੇ ਉਹ ਮਤਲਬ ਪ੍ਰਸਤੀ ਵਾਲੇ ਪਾਸੇ ਨੂੰ ਜਾਂਦੇ ਆ, ਜਿਹੜੀ ਕਿ ਸਾਡੇ ਲਈ ਮਾੜਾ ਰੁਝਾਨ ਹੈ।
ਬਿਲਕੁਲ। ਸੋ ਆਲੋ ਜੀ, ਪਰ ਡਾਕਟਰ ਸਾਹਿਬ ਨਾਲ ਗੱਲ ਕਰ ਲਈਏ। ਜੇ ਗੱਲ ਕੀਤੀ ਜਾਵੇ ਸੇਵਾ ਦੀ ਤਾਂ ਸੇਵਾ ਇਹਨਾਂ ਵੱਲੋਂ ਜਿਹੜੀ ਹੈ ਬਿਲਕੁਲ ਫ੍ਰੀ ਦੇ ਵਿੱਚ ਕੀਤੀ ਜਾ ਰਹੀ ਹੈ। ਜੇਕਰ ਕਿਸੇ ਨੂੰ ਵੀ ਲੋੜ ਹੋਵੇ ਜਾਂ ਕੋਈ ਵੀ ਨੀਡੀ ਹੋਵੇ, ਹਰ ਕਿਸੇ ਦੀ ਸੇਵਾ ਜਿਹੜੀ ਹੈ ਇਹਨਾਂ ਵੱਲੋਂ ਕੀਤੀ ਜਾਂਦੀ ਹੈ ਬਿਨਾਂ ਕਿਸੇ ਪੈਸੇ ਤੋਂ। ਸੋ ਹੋਰ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines. ਮੈਂ ਨੇਹਾ ਮਲਿਕ, ਕੈਮਰਾ ਪਰਸਨ ਪ੍ਰਿੰਸ ਕੁਮਾਰ ਨਾਲ।